ਦੋਸਤੋ, ਸਤਿ ਸ਼੍ਰੀ ਅਕਾਲ। ਜਿਵੇਂ ਆਪਾਂ ਆਪਣੇ ਪਿਛਲੇ ਵੀਲੌਗ ਦੇ ਵਿੱਚ ਗੱਲ ਕੀਤੀ ਸੀਗੀ ਕਿ ਸਿੱਖ ਸਿਆਸਤ ਦੇ ਵਿੱਚ ਇੱਕ ਪੈਰਾਡਾਈਮ ਸ਼ਿਫਟ ਆ ਰਿਹਾ, ਇੱਕ ਬਹੁਤ ਵੱਡੀ ਜਿਹੜੀ ਉਥਲ-ਪੁਥਲ ਆ ਸਿੱਖ ਸਿਆਸਤ ਦੇ ਵਿੱਚ ਇਸ ਸਮੇਂ। ਇਹਨੂੰ ਤੁਸੀਂ ਸਿਰਫ ਅਕਾਲੀ ਦਲ ਦੇ ਨਾਲ ਜੋੜ ਕੇ ਨਾ ਦੇਖੋ ਕਿ ਅਕਾਲੀ ਦਲ ਦੇ ਵਿੱਚ ਧੜੇਬੰਦੀ ਹੋ ਗਈ ਆ ਜਾਂ ਜਿਹੜੀਆਂ ਚੀਜ਼ਾਂ ਕਿਆਸੀਆਂ ਜਾ ਰਹੀਆਂ ਸੀਗੀਆਂ ਉੱਦਾਂ ਦੀ ਕਹਾਣੀ ਬਣੀ ਹੈ, ਬਲਕਿ ਇਕੱਲੀ ਅਕਾਲੀਆਂ ਦੀ ਪੋਲਿਟਿਕਸ ਨਾ ਕਹਿ ਕੇ ਆਪਾਂ ਇਹਨੂੰ ਪੂਰੇ ਸਿੱਖ ਸਿਆਸਤ ਜਿਹੜੀ ਇਸ ਵੇਲੇ ਚੱਲ ਰਹੀ ਹੈ ਨਾ, ਉਹਦੇ ਵਿੱਚ ਇੱਕ ਬਹੁਤ ਹੀ ਵੱਡਾ ਉਥਲ-ਪੁਥਲ ਵਾਲਾ ਮਾਹੌਲ ਆ, ਜਿਹਦਾ ਇੱਕ ਬਹੁਤ ਵੱਡਾ ਕਾਰਨ ਹੈ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਖਡੂਰ ਸਾਹਿਬ ਤੋਂ ਚੋਣ ਲੜਨਾ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤਣਾ, ਨਾਲ ਹੀ ਜਿਹੜਾ ਭਾਈ ਸਰਬਜੀਤ ਸਿੰਘ ਹੁਣਾਂ ਨੇ faridkot ਤੋਂ ਚੋਣ ਜਿਹੜੀ ਜਿੱਤੀ ਆ, ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਹੇਠਾਂ ਉੱਤੇ ਹੋਈਆਂ ਨੇ। ਇਹਨਾਂ ਤੇ ਆਪਾਂ ਗੱਲ ਕਰਦੇ ਹਾਂ ਕਿਉਂਕਿ ਭਾਈ ਸਰਬਜੀਤ ਸਿੰਘ ਹੁਣਾਂ ਨੇ ਇੱਕ ਇੰਟਰਵਿਊ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਈ ਸੰਕੇਤ ਦਿੱਤੇ ਆ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਨੂੰ ਕਹਿ ਲਓ ਕਿ ਡਿਫਾਈਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਅੱਜ ਇਵੈਂਟ ਜਿਹੜਾ ਹੋਇਆ, ਜਦੋਂ ਜਿਹੜਾ ਬਾਗੀ ਧੜਾ ਆ ਇਹ ਅਕਾਲੀ ਦਲ ਦਾ, ਇਹ ਜਾ ਕੇ akal takhat sahib ਦੇ ਜਿਹੜਾ ਸਾਹਮਣੇ ਪੇਸ਼ ਹੁੰਦੇ ਨੇ ਤੇ ਉੱਥੇ ਇਹ ਚਾਰ ਜਿਹੜੀਆਂ ਮੁੱਖ ਗੱਲਾਂ ਰੱਖਦੇ ਨੇ। ਤੁਸੀਂ ਜੇਕਰ ਉਹ ਜਾਣਨਾ ਹੋਵੇ ਉਹਨਾਂ ਦੇ ਬਾਰੇ ਮੁਕੰਮਲ ਤੌਰ ਤੇ, ਆਪਾਂ ਪਿਛਲੀ ਜਿਹੜੀ ਵੀਡੀਓ ਦੇ ਵਿੱਚ ਉਹਦਾ ਜ਼ਿਕਰ ਕਰ ਚੁੱਕੇ ਹਾਂ। ਸੋ ਉਹ ਨਾਲ ਦੀ ਨਾਲ ਇਹਨਾਂ ਨੇ ਜਿਹੜਾ ਉਹ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਤੋਂ ਇਹ ਗਲਤੀਆਂ ਹੋਈਆਂ, ਸੋ ਉਸ ਅਕਾਲੀ ਦਲ ਦੇ ਵਿੱਚ ਇਹ ਖੁਦ ਨੂੰ ਵੀ ਮੰਨਦੇ ਨੇ ਤੇ ਕਹਿੰਦੇ ਨੇ ਅਸੀਂ ਖਿਮਾ ਦੇ ਜਾਚਕ ਹਾਂ। ਹੁਣ ਇੱਥੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਇਹਦੇ ਵਿੱਚ ਇਹ ਕਿੱਦਾਂ ਤੈਅ ਹੁੰਦੀਆਂ, ਇਹ ਜਿਹੜਾ ਦੱਸਦੇ ਆ ਕਿ ਮੀਡੀਆ ਦੇ ਵਿੱਚ ਜਦੋਂ ਬਾਦਲ ਸਾਹਿਬ ਨੂੰ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਤਾਂ ਕਿਹਾ ਜੀ ਉਹਨਾਂ ਨੂੰ ਹੀ ਪੁੱਛੋ ਉਹ ਕਿਉਂ ਗਏ ਨੇ। ਇਹ ਵੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ ਵੀ ਜਿਹੜੇ ਦਲਜੀਤ ਸਿੰਘ ਚੀਮਾ ਦਾ ਮੈਂ ਇੱਕ ਸੁਣ ਰਿਹਾ ਸੀਗਾ ਇੱਕ ਚੈਨਲ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਤਾਂ ਕੂੜ ਪ੍ਰਚਾਰ ਹੈ। ਇਹ ਜਦੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਵੀ ਨਾ ਸਵਾਲ ਹੁੰਦੇ ਸੀਗੇ ਜਦੋਂ ਆਹ ਚੋਣਾਂ ਦੇ ਦਿਨਾਂ ਦੇ ਵਿੱਚ, ਉਹ ਵੀ ਬਹੁਤ ਸਾਰੀਆਂ ਜਿਹੜੇ ਬਹੁਤ, ਕਿਉਂਕਿ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਅਕਾਲੀ ਦਲ ਦੇ ਨਾਲ ਜੋੜੀਆਂ ਜਾਂਦੀਆਂ ਸੋਸ਼ਲ ਮੀਡੀਆ ਦੇ ਉੱਤੇ, ਲਗਾਤਾਰ ਪਿਛਲੇ ਇੱਕ ਦਹਾਕੇ ਤੋਂ ਇਹ ਗੱਲਾਂ ਹੋ ਰਹੀਆਂ ਨੇ। ਸੋ ਜਦੋਂ ਉਹਨਾਂ ਨੂੰ ਇਹਨਾਂ ਚੀਜ਼ਾਂ ਨੂੰ ਲੈ ਕੇ ਸਵਾਲ ਹੁੰਦੇ ਸੀ ਤਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਸੀ ਕਿ ਸਾਡੇ ਖਿਲਾਫ ਕੂੜ ਪ੍ਰਚਾਰ ਹੋ ਰਿਹਾ, ਜਾਣਬੁੱਝ ਕੇ ਜਿਹੜੀਆਂ ਗੱਲਾਂ ਅਕਾਲੀ ਦਲ ਵੱਲ ਸੇਧਤ ਕੀਤੀਆਂ ਜਾ ਰਹੀਆਂ ਨੇ ਜਾਂ ਇਦਾਂ ਦੇ ਜਿਹੜੇ ਇਲਜ਼ਾਮ ਆ। ਹੁਣ ਇਹ ਕਈ ਗੱਲਾਂ ਨੇ, ਦੇਖੋ ਜੀ, ਹੁਣ ਇਹਨੂੰ ਤੁਸੀਂ ਕੂੜ ਪ੍ਰਚਾਰ ਕਹਿ ਕੇ ਐਕਚੁਅਲੀ ਇਹਨੂੰ ਤੁਸੀਂ ਪਰੇ ਨਹੀਂ ਕਰ ਸਕਦੇ, ਕਿਉਂਕਿ ਇਹ ਗੱਲਾਂ ਹੁਣ ਸੋਸ਼ਲ ਮੀਡੀਆ ਤੇ ਬੈਠਾ ਕੋਈ ਸਾਡੇ ਵਰਗਾ ਆਮ ਬੰਦਾ ਨਹੀਂ ਕਰ ਰਿਹਾ, ਕੋਈ ਆਮ ਪੱਤਰਕਾਰ ਨਹੀਂ ਕਰ ਰਿਹਾ, ਆਮ ਐਕਟਿਵਿਸਟ ਨਹੀਂ ਕਰ ਰਿਹਾ। ਹੁਣ ਇਹ ਉਹ ਲੋਕ ਇਹ ਗੱਲਾਂ ਕਹਿ ਰਹੇ ਨੇ ਜਿਹੜੇ ਤੁਹਾਡੇ ਨਾਲ ਕੈਬਨਿਟ ਦੇ ਵਿੱਚ ਬੈਠੇ ਸੀ, ਜਿਨ੍ਹਾਂ ਨੇ ਤੁਹਾਡੇ ਨਾਲ ਹੋ ਕੇ ਇਹ ਡਿਸੀਜਨ ਲਿਆ, ਤੇ ਡੈਫੀਨਿਟਲੀ ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਣਾ ਕਿ ਤੁਸੀਂ ਉਦੋਂ ਸਿਰਫ ਕੀ ਇਸੇ ਗੱਲ ਦੀ ਮੁਆਫੀ ਹੋਵੇਗੀ ਕਿ ਅਸੀਂ ਚੁੱਪ ਰਹੇ, ਜਾਂ ਕਿਉਂਕਿ ਡਿਫੈਂਡ ਵੀ ਕੀਤੀਆਂ ਗਈਆਂ ਬਹੁਤ ਸਾਰੀਆਂ ਗੱਲਾਂ ਜਿਹੜੇ ਇਹ ਅਕਾਲੀ ਆਗੂ ਨੇ, ਜਿਵੇਂ ਜਿਹੜੇ ਦੱਸਦੇ ਆ ਕਿ ਆਪਣੇ ਢੀਂਡਸਾ ਸਾਹਿਬ ਦੀ ਤਾਂ ਇਜ਼ਹਾਰ ਆਲਮ ਦੇ ਨਾਲ ਜਿਹੜੀ ਆ ਫੋਟੋ ਵਗੈਰਾ ਵੀ ਚੱਲ ਰਹੀ ਆ। ਸੋ ਇਕੱਲੀ ਫੋਟੋ ਦੀ ਗੱਲ ਨਹੀਂ ਜੀ, ਵੈਸੇ ਵੀ ਸਾਰੇ ਜਦੋਂ ਸਰਕਾਰ ਦੇ ਵਿੱਚ ਸੀਗੇ ਜਿੰਨੇ ਵੀ ਫੈਸਲੇ ਹੋਏ ਨੇ ਉਹ ਇਕੱਠਿਆਂ ਨੇ ਹੀ ਕੀਤੇ ਹੋਣੇ ਆ ਨਾ। ਹੁਣ ਤੱਕ ਤੁਸੀਂ ਲੋਕ ਸਭਾ ਦੀਆਂ ਚੋਣਾਂ ਤੱਕ ਚੰਦੂਮਾਜਰਾ ਸਾਹਿਬ ਵੀ ਲੜੇ ਨੇ ਜਾਂ ਬਾਕੀ ਜਿਹੜੇ ਲੀਡਰ ਲੜੇ ਨੇ, ਤੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਹੀ ਜਿਹੜੇ ਇਕੱਠੇ ਫੈਸਲੇ ਕੀਤੇ ਹੋਣਗੇ। ਸੋ ਇਹਨਾਂ ਨੂੰ ਵੀ ਜਵਾਬ ਦੇਣਾ ਪੈਣਾ। ਪਰ ਹੁਣ ਇਹ ਕਹਿ ਲਓ ਕਿ ਬੜੀ ਸਥਿਤੀ ਜਿਹੜੀ ਆ ਇਦਾਂ ਦੀ ਹੋ ਗਈ ਆ ਕਿ ਸੁਖਬੀਰ ਸਿੰਘ ਬਾਦਲ ਇਹਦਾ ਜਿਹੜਾ ਜਵਾਬ ਕੀ ਦੇਣਗੇ। ਜੇ ਤਾਂ ਉਹ ਇਹਦਾ ਇਹ ਜਵਾਬ ਦਿੰਦੇ ਆ ਕਿ ਇਹ ਗਲਤ ਬਿਆਨੀ ਕੀਤੀ ਜਾ ਰਹੀ ਆ, ਤੇ ਫਿਰ ਇੱਕ ਤਰੀਕੇ ਨਾਲ ਸੰਗਤ ਦੇ ਵੱਲੋਂ, ਕਿਉਂਕਿ ਆਬਵੀਅਸਲੀ ਝੁੰਦਾ ਕਮੇਟੀ ਦੀ ਚਾਹੇ ਆਪਾਂ ਰਿਪੋਰਟ ਦੇਖ ਲਈਏ, ਚਾਹੇ ਵੈਸੇ ਲੋਕਾਂ ਦੇ ਵਿੱਚ ਆਪਾਂ ਦੇਖੀਏ ਕਿ ਜਿਹੜਾ ਇੱਕ ਜ਼ਮੀਨੀ ਪੱਧਰ ਦੇ ਉੱਤੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਦਾ ਰੌਂ ਹੈ ਜਾਂ ਜਿੱਦਾਂ ਦੀਆਂ ਉਹ ਗੱਲਾਂ ਕਰਦੇ ਨੇ, ਸੋਸ਼ਲ ਮੀਡੀਆ ਤੇ ਅਸੀਂ ਜੋ ਗੱਲਾਂ ਦੇਖਦੇ ਹਾਂ, ਉਹ ਸਾਰੇ ਸਵਾਲ ਜਿਹੜੇ ਆ ਇਹ ਜਿਹੜਾ ਬਾਗੀ ਧੜਾ ਇਹਦੇ ਵੱਲੋਂ ਉਠਾਏ ਗਏ ਨੇ। ਸੋ ਜੇਕਰ ਇਦਾਂ ਹੋ ਜਾਂਦੀ ਆ ਤੇ ਕਹਿ ਲਓ ਕਿ ਜਿਹੜਾ ਸੰਗਤ ਦਾ ਤੇ ਇਹ ਜਿਹੜਾ ਧੜਾ ਆ ਇਹਨਾਂ ਦਾ ਮਿਲਾਪ ਹੋ ਜਾਣਾ ਇੱਕ ਤਰੀਕੇ ਨਾਲ। ਇਹ ਫਿਰ ਉਹ ਜਿਹੜੇ ਆ ਉਹ ਜੇਕਰ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਉਹਨਾਂ ਦਾ ਜਿਹੜਾ ਧੜਾ ਆ ਉਹ ਇਹ ਜਿਹੜੇ ਇਲਜ਼ਾਮ ਨੇ ਇਹਨਾਂ ਨੂੰ ਨਕਾਰੇਗਾ, ਤੇ ਫਿਰ ਇਹਨਾਂ ਦੇ ਵੱਲੋਂ ਉਹਦੇ ਕਾਊਂਟਰ ਆਰਗੂਮੈਂਟ ਦਿੱਤੇ ਜਾਣਗੇ। ਤੇ ਜੇਕਰ ਉਹ ਇਹਨਾਂ ਨੂੰ ਮੰਨਦੇ ਨੇ ਤੇ ਤਾਂ ਵੀ ਪ੍ਰੋਬਲਮ ਆ ਸੁਖਬੀਰ ਸਿੰਘ ਬਾਦਲ ਹੋਣਾ ਦੇ ਲਈ। ਹਾਂ, ਇਹ ਕਿਹਾ ਜਾ ਸਕਦਾ ਉਹਨਾਂ ਦੇ ਵੱਲੋਂ ਕਿ ਅਸੀਂ ਆਲਰੇਡੀ ਇਹਨਾਂ ਚੀਜ਼ਾਂ ਤੇ ਜਿਹੜੀ ਆ ਮੁਆਫੀ ਮੰਗ ਚੁੱਕੇ ਹਾਂ ਤੇ ਸਾਨੂੰ ਸਜ਼ਾ ਵੀ ਇਹਦੀ ਲੱਗ ਚੁੱਕੀ ਆ। ਪਰ ਡੈਫੀਨਿਟਲੀ ਜੇਕਰ ਦੁਬਾਰਾ ਇਸ ਧੜੇ ਨੂੰ ਇਹ ਗੱਲ ਲੱਗੀ ਆ ਕਿ ਜਦੋਂ ਇਹਨਾਂ ਨੇ ਡੋਰ ਟੂ ਡੋਰ ਜਾ ਕੇ ਜਾਂ ਲੋਕਾਂ ਦੇ ਕੋਲ ਜਾ ਕੇ ਵੋਟਾਂ ਮੰਗੀਆਂ, ਇਹ ਮਸਲੇ ਉਹਨਾਂ ਨੇ ਉੱਥੇ ਉਠਾਏ, ਚਾਹੇ ਸੌਦਾ ਸਾਧ ਨੂੰ ਮੁਆਫੀ ਵਾਲਾ ਮਸਲਾ ਆ, ਚਾਹੇ ਬੇਅਦਬੀ ਵਾਲਾ ਮਸਲਾ ਸੀ ਜਾਂ ਹੋਰ ਜਿਹੜਾ ਡੀਜੀਪੀ ਲਗਾਉਣ ਦਾ ਮਸਲਾ ਸੀਗਾ, ਵੀ ਜਿੰਨੇ ਵੀ ਇਹ ਮਸਲੇ ਉਠਾਏ ਆਬਵੀਅਸਲੀ ਤਾਂ ਹੀ ਇਹਨਾਂ ਨੂੰ ਵੀ ਲੱਗਾ ਹੋਊਗਾ ਤੇ ਤਾਂ ਹੀ ਇਹਨਾਂ ਨੇ ਇਹਦੇ ਤੇ ਗੱਲ ਕਰਨੀ ਜਿਹੜੀ ਆ ਉਹਦੀ ਸ਼ੁਰੂਆਤ ਕੀਤੀ ਆ। ਤੇ ਜਿਵੇਂ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ ਕਿ ਐਕਚੁਅਲੀ ਕਿਤੇ ਨਾ ਕਿਤੇ ਜਿਹੜਾ shiromani akali dal ਸੁਖਬੀਰ ਸਿੰਘ ਬਾਦਲ ਵਾਲੀ ਜਿਹੜੀ ਧਿਰ ਆ, ਇਹਨੇ ਇੱਕ ਰਣਨੀਤਿਕ ਗਲਤੀ ਕਰ ਲਈ ਆ ਮੇਰੀ ਜਾਂਚ ਕਿ ਜਿਹੜਾ ਇਹਨਾਂ ਨੇ ਜਿਹੜੇ ਸੁਰਜੀਤ ਕੌਰ ਜੀ ਹੁਣੀ ਆ ਜਲੰਧਰ ਵੈਸਟ ਤੋਂ, ਜਿਨ੍ਹਾਂ ਨੂੰ ਜਿਮਨੀ ਚੋਣ ਦੇ ਲਈ ਪਹਿਲਾਂ ਇਹਨਾਂ ਨੇ ਖੁਦ ਹੀ, ਜਿਨ੍ਹਾਂ ਦੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਹੈ, ਖੁਦ ਹੀ ਉਤਾਰਿਆ ਸੀਗਾ, ਉਹ ਤੋਂ ਇਹਨਾਂ ਨੇ ਆਪਣਾ ਸਮਰਥਨ ਵਾਪਸ ਲੈ ਕੇ ਇਹਨਾਂ ਨੇ ਬੀਐਸਪੀ ਨੂੰ ਸਮਰਥਨ ਦੇ ਦਿੱਤਾ। ਕੱਲ੍ਹ ਨੂੰ ਵੋਟਾਂ ਦੇ ਵਿੱਚ ਜਿਹੜਾ ਇਹਨਾਂ ਦਾ ਹਮਾਇਤ ਯਾਫਤਾ ਉਮੀਦਵਾਰ ਬੀਐਸਪੀ ਦਾ ਭਾਵ ਜਿਹੜਾ ਵੀ ਹੋਵੇਗਾ sukhbir badal ਹੋਣਾ ਦਾ, ਉਹਨੂੰ ਘੱਟ ਵੋਟਾਂ ਪੈਂਦੀਆਂ ਤੇ ਜਿਹੜੇ ਸੁਰਜੀਤ ਕੌਰ ਜੀ ਆ ਉਹਨਾਂ ਨੂੰ ਜ਼ਿਆਦਾ ਜੇਕਰ ਵੋਟਾਂ ਪੈ ਜਾਂਦੀਆਂ ਤੇ ਇਹਨਾਂ ਦੇ ਲਈ ਤਾਂ ਸਥਿਤੀ ਹੋਰ ਵੀ ਬਹੁਤ ਜ਼ਿਆਦਾ ਜਿਹੜੀ ਆ ਖਰਾਬ ਹੋ ਜਾਣੀ ਆ ਕਿ ਲੋਕਾਂ ਨੇ ਕਹਿਣਾ ਕਿ ਤੁਹਾਡੇ ਉਮੀਦਵਾਰ ਨੂੰ ਤਾਂ ਜਿਹੜੇ ਬਾਗੀ ਧੜੇ ਜਿਹੜਾ ਆਪਾਂ ਕਿਹਾ ਜਾ ਰਿਹਾ ਕਿ ਉਹ ਉਹਨਾਂ ਦੇ ਉਮੀਦਵਾਰ ਨੂੰ ਵੀ, ਕਿਉਂਕਿ ਬਾਗੀ ਧੜੇ ਨੇ ਤਾਂ ਇਹ ਕਿਹਾ ਨਾ ਵੀ ਅਸੀਂ ਸਮਰਥਨ ਕਰਾਂਗੇ, ਕਿਉਂਕਿ ਇਸ ਜਿਹੜੀ ਕਮੇਟੀ ਨੇ ਬੀਬੀ ਸੁਰਜੀਤ ਕੌਰ ਹੋਣਾ ਦਾ ਨਾਮ ਜਿਹੜਾ ਦਿੱਤਾ ਉਹਦੇ ਵਿੱਚ ਬੀਬੀ ਜਗੀਰ ਕੌਰ ਜੀ ਤੇ ਭਾਈ ਵਡਾਲਾ ਹੋਣੀ, ਜਥੇਦਾਰ ਵਡਾਲਾ ਹੋਣੀ ਜਿਹੜੇ ਆ ਉਹ ਸ਼ਾਮਲ ਸੀਗੇ। ਸੋ ਇਸ ਕਰਕੇ ਇਹਨਾਂ ਨੇ ਖੁਦ ਹੀ ਉੱਥੇ ਸਥਿਤੀ ਜਿਹੜੀ ਆ ਇਸ ਤਰੀਕੇ ਦੀ ਬਣਾ ਲਈ ਆ। ਬਾਕੀ ਰਹਿੰਦੀ ਖੁੰਦੀ ਕਸਰ ਕਹਿ ਲਓ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਆ, ਜਿਹੜੀ ਉਹਨਾਂ ਦੀ ਧਿਰ ਆ, ਜਿਹੜੇ dibrughad ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਬੰਦ ਨੇ, ਉਹਨਾਂ ਨੇ ਜਿਸ ਤਰੀਕੇ ਨਾਲ ਚੋਣਾਂ ਲੜਨ ਦਾ ਐਲਾਨ ਕੀਤਾ। ਪਹਿਲਾਂ ਤਾਂ ਜਿਹੜੇ ਆ ਬੀਬੀ ਪਰਮਜੀਤ ਕੌਰ ਖਾਲੜਾ ਆ, ਉਹਨਾਂ ਨੇ ਇਹ ਗੱਲ ਤਕਰੀਬਨ ਕਲੀਅਰ ਕਰਤੀ ਸੀ ਕਿ ਭਾਈ ਸਰਬਜੀਤ ਸਿੰਘ ਹੁਣੀ ਵੀ ਉਹਨਾਂ ਦੇ ਕਹਿ ਲਓ ਕਿ ਨਾਲ ਨੇ। ਉਹਨਾਂ ਨੇ ਇੱਕ ਧਿਰ ਬਣਾ ਲਿਆ ਕਿ ਇੱਕ ਭਾਈ amritpal singh, ਇੱਕ ਸਰਬਜੀਤ ਸਿੰਘ, ਇਹ ਇੱਕ ਧਿਰ ਦੇ ਵਾਂਗੂ ਉਹਨਾਂ ਨੇ ਪੇਸ਼ ਕੀਤਾ। ਤੇ ਸਰਬਜੀਤ ਸਿੰਘ ਦੇ ਵੱਲੋਂ ਜਦੋਂ ਹੁਣ ਉਹਨਾਂ ਨੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਤਕਰੀਬਨ ਇਹ ਸਿੱਧੇ ਸੰਕੇਤ ਦੇ ਦਿੱਤੇ ਨੇ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਐਜ਼ ਅ ਲੀਡਰ ਸਵੀਕਾਰ ਕਰਨ ਦੇ ਲਈ ਤਕਰੀਬਨ ਤਿਆਰ ਨਜ਼ਰ ਆ ਰਹੇ ਨੇ, ਜਿਸ ਤਰੀਕੇ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਆਪਣੀ ਇੰਟਰਵਿਊ ਦੇ ਵਿੱਚ। ਸੋ ਉਧਰੋਂ ਇਹ ਜਿਹੜੇ dibrughad ਦੇ ਵਿੱਚ ਜਿਹੜੇ ਆ ਨੌਜਵਾਨ ਬੰਦ ਨੇ, ਇਹਨਾਂ ਦੇ ਵਿੱਚੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਚੋਣ ਲੜ ਕੇ ਜਿੱਤ ਚੁੱਕੇ ਨੇ। ਹੁਣ ਤਿੰਨ ਹੋਰ ਨਾਮ ਸਾਹਮਣੇ ਆ ਗਏ ਨੇ ਜਿਨ੍ਹਾਂ ਨੇ ਜਿਮਨੀ ਚੋਣ ਲੜਨ ਦਾ ਐਲਾਨ ਕੀਤਾ। ਦਲਜੀਤ ਕਲਸੀ ਦੇ ਜਿਹੜਾ ਐਲਾਨ ਹੋਇਆ, ਡੇਰਾ ਬਾਬਾ ਨਾਨਕ ਤੋਂ ਉਹ ਚੋਣ ਲੜਨ ਜਾ ਰਹੇ ਨੇ, ਜਿਹੜੀ ਬਾਈ ਇਲੈਕਸ਼ਨ ਹੋਣੀ ਆ। ਸੁਖਜਿੰਦਰ ਸਿੰਘ ਰੰਧਾਵਾ ਉੱਥੋਂ MLA ਸੀਗੇ, ਜਿਹੜੇ ਕਿ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ। ਭਗਵਾਨ ਸਿੰਘ ਜਿਹੜੇ ਨੇ ਆਪਣੇ, ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਮ ਨਾਲ ਸੋਸ਼ਲ ਮੀਡੀਆ ਤੇ ਜਾਣਿਆ ਜਾਂਦਾ, ਗਿੱਦੜਬਾਹਾ ਤੋਂ ਜਿਹੜੇ ਆ ਚੋਣ ਲੜਨ ਜਾ ਰਹੇ ਨੇ ਉਹ, ਉਹਨਾਂ ਦੇ ਪਰਿਵਾਰ ਦੇ ਵੱਲੋਂ ਐਲਾਨ ਕੀਤਾ ਗਿਆ। ਗਿੱਦੜਬਾਹਾ ਰਾਜਾ ਵੜਿੰਗ ਉਹਨਾਂ ਦੀ ਸੀਟ ਜਿਹੜੀ ਖਾਲੀ ਹੋਣੀ ਆ। ਕੁਲਵੰਤ ਸਿੰਘ ਰੌਕੇ ਇਹ ਬਰਨਾਲਾ ਤੋਂ ਚੋਣ ਲੜਨ ਜਾ ਰਹੇ ਨੇ। ਗੁਰਮੀਤ ਸਿੰਘ ਮੀਤ ਹੇਅਰ ਜਿੱਥੋਂ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ, ਸੋ ਬਰਨਾਲਾ ਦੀ ਸੀਟ ਖਾਲੀ ਆ। ਸੋ ਇਹ ਇਹਨਾਂ ਦੇ ਬਰਾਬਰ ਹੁਣ shiromani akali dal ਕਿਹੜੇ ਉਮੀਦਵਾਰ ਉਤਾਰੇਗਾ ਤੇ ਉਹਨਾਂ ਦਾ ਵੋਟ ਸ਼ੇਅਰ, ਹੁਣ ਬੀਜੇਪੀ ਦੇ ਨਾਲ ਮੁਕਾਬਲਾ ਨਹੀਂ, ਹੁਣ ਐਕਚੁਅਲੀ ਦੋ ਪੰਥਕ ਧਿਰਾਂ ਦਾ ਕਹਿ ਲਓ ਕਿ ਮੁਕਾਬਲਾ ਹੋ ਗਿਆ ਕਿ ਦੋ ਪੰਥਕ ਧਿਰਾਂ ਕਿਹੜੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਆ, ਕਿ ਉਹ ਜਿਹੜੀ ਆ ਕਿਸ ਤਰੀਕੇ ਨਾਲ ਅੱਗੇ ਵਧੇਗੀ ਜਾਂ ਉਹਨਾਂ ਦਾ ਵੋਟ ਸ਼ੇਅਰ ਕੀ ਰਹਿੰਦਾ ਜਾਂ ਉਹ ਕੀ ਜਿੱਤ ਹਾਸਲ ਕਰ ਪਾਉਂਦੇ ਆ ਜਾਂ ਨਹੀਂ ਕਰ ਪਾਉਂਦੇ, ਤੇ ਜਾਂ ਫਿਰ ਜਿਹੜਾ shiromani akali dal ਆ ਤੇ ਜਾਂ ਫਿਰ shiromani akali dal ਬਾਦਲ ਆ ਜਾਂ shiromani akali dal ਜਿਹੜਾ ਹੁਣ rebels ਨੇ, ਇਹ ਬਾਗੀ ਧੜਾ ਆ, ਇਹਨਾਂ ਦੇ ਵੱਲੋਂ ਕੋਈ ਉਮੀਦਵਾਰ ਦਿੱਤਾ ਜਾਂਦਾ। ਕਿਉਂਕਿ ਇਹਨਾਂ ਨੂੰ ਜਿਹੜੇ ਆ ਆਪਣੇ ਹੈਗੇ ਨੇ ਭਾਈ ਸਰਬਜੀਤ ਸਿੰਘ ਹੁਣੀ, ਇਹਨਾਂ ਨੂੰ ਪੁੱਛਿਆ ਗਿਆ ਸੀਗਾ ਕਿ ਕਿਉਂਕਿ ਜਿਹੜੀ ਜਲੰਧਰ ਵੈਸਟ ਤੋਂ ਜਿਹੜੀ ਜਿਮਨੀ ਚੋਣ ਲੜ ਰਹੇ ਨੇ ਬੀਬੀ ਜੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੀ ਅਪੀਲ ਹੋਊਗੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਨੂੰ ਤੇ ਸਰਬਜੀਤ ਸਿੰਘ ਉਹਨਾਂ ਨੂੰ ਕਿ ਮੇਰਾ ਸਮਰਥਨ ਕੀਤਾ ਜਾਵੇ। ਸੋ ਇਹਨਾਂ ਨੇ, ਸਰਬਜੀਤ ਸਿੰਘ ਉਹਨਾਂ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਨਕਾਰਿਆ। ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਜੀ ਉਹਨਾਂ ਨੂੰ ਖੜਾ ਕੀਤਾ, ਅਸੀਂ ਉਹਨਾਂ ਨੂੰ ਸਮਰਥਨ ਨਹੀਂ ਦੇਣਾ। ਹਾਲਾਂਕਿ ਜਿਹੜੇ ਇਹ ਬਾਗੀ ਧੜਾ ਜਿਹਨਾਂ ਨੂੰ ਕਿ ਆਪਾਂ ਕਹਿ ਰਹੇ ਹਾਂ, ਇਹਨਾਂ ਦੇ ਨਾਲ ਜਾਣ ਦੀ ਗੱਲ ਤੇ ਉਹਨਾਂ ਨੇ ਕਿਹਾ ਕਿ ਹਜੇ ਮੈਂ ਇਹਦਾ ਕੋਈ ਜਵਾਬ ਨਹੀਂ ਦੇਣਾ। ਸੋ ਜਦੋਂ ਭਾਈ ਸਰਬਜੀਤ ਸਿੰਘ ਹੁਣੀ ਇਹ ਕਹਿੰਦੇ ਨੇ ਕਿ ਅਸੀਂ ਜਲੰਧਰ ਵਾਲੀ ਉਸ ਜਿਹੜਾ ਸੀਟ ਤੇ ਉਹਨਾਂ ਦਾ ਸਾਥ ਨਹੀਂ ਦੇਣਾ, ਸੋ ਹੋ ਸਕਦਾ ਕਿ ਇਹਨਾਂ ਦੇ ਵੱਲੋਂ ਹੁਣ ਜਿਹੜਾ ਇਹ ਸਾਰਾ ਗਰੁੱਪ ਆ, ਜਿਹੜਾ ਇਹ ਸੋਚਦਾ ਹੋਵੇ ਕਿ ਅਸੀਂ ਇਹਨਾਂ ਦੇ ਨਾਲੋਂ ਆਪਣੀ ਸਿਆਸਤ ਬਿਲਕੁਲ ਹੀ ਅੱਡ ਕਰ ਲੈਣੀ ਆ, ਕਿਉਂਕਿ ਫਿਰ ਵੀ ਚਾਹੇ sukhbir badal ਤੋਂ ਇਹ ਧੜਾ ਅੱਡ ਵੀ ਹੋ ਗਿਆ, ਬਟ ਸਟਿਲ ਇਹਨਾਂ ਦੇ ਉੱਤੇ ਬਹੁਤ ਸਾਰੇ ਜਿਹੜੇ ਆ ਸਵਾਲ ਉੱਠਦੇ ਨੇ ਤੇ ਅਸੀਂ ਇੱਕ ਵੱਖਰੇ ਤਰੀਕੇ ਦੀ ਜਿਹੜੀ ਆ ਸਿੱਖ ਸਿਆਸਤ ਜਾਂ ਜਿਹੜੀ ਆ ਪੰਥਕ ਸਿਆਸਤ ਆ, ਉਹਨੂੰ ਪੰਜਾਬ ਦੇ ਵਿੱਚ ਸਿਰਜੀਏ। ਤੇ ਕਿਉਂਕਿ ਅੱਜ ਉਹ ਅੰਦਰ ਨੇ, ਜੇਲ੍ਹ ਦੇ ਵਿੱਚ ਨੇ, ਕਦੇ ਨਾ ਕਦੇ ਤਾਂ ਉਹਨਾਂ ਨੇ ਬਾਹਰ ਆਉਣਾ ਹੀ ਆ। ਤੇ ਜੇਕਰ ਉਹ ਜਿਮਨੀ ਚੋਣਾਂ ਜਿੱਤਦੇ ਨੇ ਤੇ ਇਹ ਉਹਦੇ ਨਾਲ ਇੱਕ ਹੋਰ ਮੋਮੈਂਟਮ ਬਣਨਾ, ਜਿਹੜਾ ਆਲਰੇਡੀ ਖਡੂਰ ਸਾਹਿਬ ਦੀ ਸੀਟ ਤੋਂ ਬਣ ਚੁੱਕਾ ਤੇ faridkot ਦੀ ਜਿਹੜੀ ਸੀਟ ਤੋਂ ਬਣ ਚੁੱਕਾ। ਸੋ ਖੈਰ, ਇਹਨਾਂ ਨੇ ਕਾਫੀ ਗੱਲਾਂ ਕੀਤੀਆਂ। ਭਾਈ ਸਰਬਜੀਤ ਸਿੰਘ ਉਹਨਾਂ ਦੀ ਜਿਹੜੀ ਇੰਟਰਵਿਊ ਆ, ਉਹਦੇ ਵਿੱਚ ਜਿਵੇਂ ਮੈਂ ਕਿਹਾ ਇਹਨਾਂ ਨੇ ਕਈ ਸੰਕੇਤ ਦਿੱਤੇ ਆ। ਇੱਕ ਤਾਂ ਤਕਰੀਬਨ ਇਹਨਾਂ ਨੇ ਕਲੀਅਰ ਕਰਤਾ ਕਿ bhai amritpal singh ਉਹਨਾਂ ਦੀ ਅਗਵਾਈ ਦੇ ਵਿੱਚ ਇਹ ਚੱਲਣ ਨੂੰ ਤਕਰੀਬਨ ਤਿਆਰ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਜੇਕਰ ਉਹ ਹੁੰਦੇ ਤਾਂ ਉਹਨਾਂ ਦੇ ਨਾਲ ਕੋਈ ਸਲਾਹ ਕਰਦੇ, ਕੋਈ ਸਾਨੂੰ ਸੇਧ ਦਿੰਦੇ, ਚੰਗਾ ਹੁੰਦਾ ਸੀ ਦੋ ਜਾਣੇ ਹੁੰਦੇ, ਜਾਂ ਕਹਿ ਲਓ ਕਿ ਇੱਕ ਤਰੀਕੇ ਨਾਲ ਇਹਨਾਂ ਨੇ ਸੰਕੇਤ ਦਿੱਤੇ ਆ ਕਿ ਉਹਨਾਂ ਨੂੰ ਐਜ਼ ਅ ਲੀਡਰਸ਼ਿਪ ਜਾਂ ਇਹ ਪੂਰਾ ਜਿਹੜਾ ਗਰੁੱਪ ਬਣਦਾ ਜਾ ਰਿਹਾ ਤੇ ਉਹਨਾਂ ਦੀ ਲੀਡਰਸ਼ਿਪ ਇਹ ਕਬੂਲ ਕਰਨ ਨੂੰ ਤਿਆਰ ਨੇ। ਇਹ ਵੈਸੇ ਵੀ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਸਿਆਸੀ ਸੂਝ-ਬੂਝ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਿੱਚ ਜਿਹੜੀ ਆ ਬਾਕੀ ਇਹਨਾਂ ਦੇ ਨਾਲੋਂ, ਖਾਸ ਕਰਕੇ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਾਲੋਂ ਸਾਨੂੰ ਜ਼ਿਆਦਾ ਨਜ਼ਰ ਆਉਂਦੀ ਆ, ਕਿਉਂਕਿ ਉਹ ਇੱਕ ਤਰੀਕੇ ਦੇ ਸ਼ੁਰੂ ਤੋਂ ਉਹਨਾਂ ਦੀ ਜਿਹੜਾ ਪੋਲੀਟੀਕਲ ਬਿਆਨਬਾਜ਼ੀ ਉਹ ਕਰਦੇ ਰਹੇ ਨੇ ਤੇ ਉਹ ਉਸ ਤਰੀਕੇ ਦਾ ਉਹਨਾਂ ਦਾ ਹੈਗਾ ਸਾਰਾ ਦੌਰ ਦੌਰਾ। ਸੋ ਇਹਨਾਂ ਨੇ ਜਿਹੜਾ ਇਹ ਆਪਣੇ ਸਰਬਜੀਤ ਸਿੰਘ ਹੋਣਾ ਦੀ ਜਿਹੜੀ ਆ ਇੱਕ ਇੰਟਰਵਿਊ ਦੀ ਮੈਂ ਗੱਲ ਕਰ ਰਿਹਾ, ਇਹਦੇ ਵਿੱਚ ਇਹਨਾਂ ਨੇ ਕਈ ਗੱਲਾਂ ਕੀਤੀਆਂ। ਇੱਕ ਤਾਂ ਇਹਨਾਂ ਨੇ ਕਿਹਾ ਕਿ ਜਿਹੜਾ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਜਾਂਦਾ ਤਾਂ ਸਾਰਿਆਂ ਨੂੰ ਪਤਾ ਲੱਗਦਾ ਕਿ ਸਿੱਖ ਕੌਮ ਜਿਹੜੀ ਆ ਸ਼ਹੀਦਾਂ ਦੇ ਵਾਰਸਾਂ ਦਾ ਸਤਿਕਾਰ ਕਰਦੀ ਆ। ਫਿਰ ਇਹਨਾਂ ਨੇ ਜਿਹੜਾ ਕਿਹਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾ ਹੋਣ ਤੇ ਸਾਨੂੰ ਚੰਗਾ ਨਹੀਂ ਲੱਗਾ ਤੇ ਚੰਗਾ ਹੁੰਦਾ ਜੇਕਰ ਉਹ ਇੱਥੇ ਹੁੰਦੇ ਤਾਂ ਉਹਨਾਂ ਦੇ ਨਾਲ ਕੋਈ ਸਲਾਹ ਕਰਦੇ, ਉਹਨਾਂ ਨੂੰ ਕੋਈ ਪੁੱਛਦੇ, ਕੁਝ ਦੱਸਦੇ। ਫਿਰ ਇਹਨਾਂ ਨੇ ਕਿਹਾ ਦੇਖੋ ਜੀ, ਸਹੁੰ ਨਹੀਂ ਚੁਕਾ ਰਹੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ। ਇੱਕ ਪਾਸੇ ਜਿਹੜਾ ਰਵਨੀਤ ਬਿੱਟੂ ਆ, ਜਿਨ੍ਹਾਂ ਨੂੰ ਹਰਾਇਆ ਪੰਜਾਬ ਦੇ ਲੋਕਾਂ ਨੇ, ਉਹਨਾਂ ਨੂੰ ਤੁਸੀਂ ਮੰਤਰੀ ਬਣਾਤਾ ਤੇ ਜਿਹਨੂੰ ਜਿਹੜਾ ਇੰਨੇ ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਜਿਤਾਇਆ, ਉਹਨੂੰ ਤੁਸੀਂ ਉਹ NSA ਦੇ ਵਿੱਚ ਅੰਦਰ ਕੀਤਾ ਹੋਇਆ। ਫਿਰ ਬਾਕੀ ਲੀਡਰਾਂ ਦੇ ਨਾਲ, ਕਿਉਂਕਿ ਪੰਜਾਬ ਦੇ ਆਬਵੀਅਸਲੀ 13 ਸੀਗੇ ਤੇ 13 ਦੀ ਬਜਾਏ ਉੱਥੇ 12 ਲੋਕਾਂ ਨੇ ਸਹੁੰ ਚੱਕੀ ਆ, ਤੇ ਬਾਕੀ ਵੀ ਇਹਨਾਂ ਨੂੰ ਪੁੱਛਿਆ ਗਿਆ ਕਿ ਬਾਕੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਪੰਜਾਬ ਤੋਂ, ਉਹਨਾਂ ਦਾ ਕਿੱਦਾਂ ਦਾ ਵਤੀਰਾ ਸੀ ਤੁਹਾਡੇ ਨਾਲ, ਤੇ ਇਹਨਾਂ ਨੇ ਕਿਹਾ ਕਿ ਠੀਕ ਠਾਕ ਬੋਲੇ ਸਾਰੇ, ਕਿਸੇ ਨਾਲ ਜਿਹੜੀ ਆ ਸਤਿ ਸ਼੍ਰੀ ਅਕਾਲ ਹੋਈ, ਕਿਸੇ ਨਾਲ ਨਹੀਂ। ਪਰ ਇਹਨਾਂ ਨੇ ਸਪੈਸ਼ਲੀ ਜ਼ਿਕਰ ਕੀਤਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਵੀ ਉਹਨਾਂ ਨੇ ਬਹੁਤ ਪਿਆਰ ਦੇ ਨਾਲ ਤੇ ਬਹੁਤ ਇੱਜ਼ਤ ਦੇ ਨਾਲ ਮੇਰੇ ਨਾਲ ਮੁਲਾਕਾਤ ਕੀਤੀ ਤੇ ਮੇਰੇ ਨਾਲ ਵਧੀਆ ਗੱਲਬਾਤ ਜਿਹੜੀ ਆ ਚੰਨੀ ਸਾਹਿਬ ਨੇ ਕੀਤੀ। ਫਿਰ ਇਹਨਾਂ ਦਾ ਕਹਿਣਾ ਕਿ ਅਸੀਂ ਇੱਕ ਬਿੱਲ ਲੈ ਕੇ ਆਵਾਂਗੇ, ਇਸ ਬਿੱਲ ਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਆ, ਉਹਦੇ ਖਿਲਾਫ ਜਿਹੜੇ ਕਾਨੂੰਨ ਆ ਉਹਦੇ ਵਿੱਚ ਬਦਲਾਵ ਕੀਤਾ ਜਾਵੇ ਤੇ ਸਜ਼ਾ ਦੇ ਵਿੱਚ ਜਿਹੜਾ ਵਾਧਾ ਕੀਤਾ ਜਾਵੇ, ਇਹ ਬਿੱਲ ਅਸੀਂ ਲੈ ਕੇ ਜਿਹੜਾ ਆਵਾਂਗੇ। ਤੇ ਬਾਕੀ ਜਿਹੜਾ ਇਹਨਾਂ ਨੇ ਹਾਲਾਂਕਿ ਇਹਨਾਂ ਨੇ ਤਾਂ ਜਿਹੜੀ ਆਪਣੀ ਗੱਲਬਾਤ ਦੇ ਵਿੱਚ ਕਿਹਾ ਕਿ ਜਿਮਨੀ ਚੋਣ ਲੜਨ ਦਾ ਤਾਂ ਕੋਈ ਫਾਇਦਾ ਨਹੀਂ, ਵੀ ਇਹਦਾ ਕੋਈ ਫਰਕ ਤਾਂ ਪੈਣਾ ਨਹੀਂ, ਪਰ ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਇਕੱਲੇ ਜਿੱਦਾਂ ਇਹ ਸਰਬਜੀਤ ਸਿੰਘ ਹੁਣੀ ਜਿੱਤੇ ਨੇ, ਇੰਡੀਪੈਂਡੈਂਟ ਜਿੱਤ ਕੇ, ਇਹ ਵੀ ਜਿਹੜੀ ਆ 543 ਲੋਕ ਸਭਾ ਦੀਆਂ ਸੀਟਾਂ ਵਾਲੇ ਦੇ ਵਿੱਚ ਕੀ ਫਰਕ ਪਾ ਸਕਦੇ ਆ। ਤੇ ਨਾਲ ਦੀ ਨਾਲ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਜਿਹੜਾ ਇੱਕ ਤਰੀਕੇ ਨਾਲ ਕਹਿ ਰਹੇ ਨੇ ਕਿ ਉਹਨਾਂ ਦੀ ਸਲਾਹ ਦੇ ਨਾਲ ਚੱਲਾਂਗੇ, ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਤਾਂ ਖੁਦ ਜਿਮਨੀ ਚੋਣਾਂ ਲੜੀਆਂ ਜਾ ਰਹੀਆਂ ਨੇ। ਸੋ ਖੈਰ, ਇਹ ਸਪੀਕਰ ਦੀ ਵੋਟ ਤੇ ਇਹਨਾਂ ਨੇ ਕਿਹਾ ਜੀ ਕਿ ਅਸੀਂ ਕਿਹਾ ਸੀ ਕਿ ਅਸੀਂ ਕਿਸੇ ਨੂੰ ਪਾਉਣੀ ਹੋਈ ਨਹੀਂ, ਤੇ ਇਹਨਾਂ ਨੇ ਕਿਸੇ ਵੀ ਧੜੇ ਦਾ ਜਿਹੜਾ ਕਿਹਾ ਕਿ ਅਸੀਂ ਸਮਰਥਨ ਤਾਂ ਕਰ ਸਕਦੇ ਹਾਂ, ਉਹਦੇ ਲਈ ਇਹਨਾਂ ਨੇ ਤਿੰਨ ਸ਼ਰਤਾਂ ਦੱਸੀਆਂ ਨੇ।
ਇੱਕ ਤਾਂ ਜਿਹੜਾ ਕਿਸਾਨਾਂ ਵਾਲਾ ਮਸਲਾ ਇਹਨਾਂ ਨੇ ਕਿਹਾ ਉਹ ਹੱਲ ਹੋਣਾ ਚਾਹੀਦਾ, ਬੰਦੀ ਸਿੰਘਾਂ ਵਾਲਾ ਮਸਲਾ ਹੱਲ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਵਾਲਾ ਮਸਲਾ ਆ ਇਹ ਹੱਲ ਹੋਣਾ ਚਾਹੀਦਾ, ਵੀ ਇਹਦੇ ਵਿੱਚ ਜਿਹੜਾ ਸਜ਼ਾ ਦਾ ਪ੍ਰਾਵਧਾਨ ਆ ਉਹਦੇ ਵਿੱਚ ਉਹ ਚੇਂਜਸ ਹੋਣੇ ਚਾਹੀਦੇ ਆ। ਸੋ ਇਹ ਕਹਿ ਲਓ ਕਿ ਇਸ ਸਮੇਂ ਜਿਹੜੀ ਸਾਰੀ ਪੰਥਕ ਪੋਲਿਟਿਕਸ ਦੀ ਜਿਹੜੀ ਆ ਸਿਚੁਏਸ਼ਨ ਬਣੀ ਹੋਈ ਆ, ਬਹੁਤ ਹੀ ਅਹਿਮ ਰਹਿਣ ਵਾਲੇ ਆ ਆਉਣ ਵਾਲੇ ਜਿਹੜੇ ਇਹ 2-4 ਹਫ਼ਤੇ ਜਿਹੜੀ ਸਿੱਖ ਪੋਲਿਟਿਕਸ ਦੇ ਵਿੱਚ। ਸੋ ਲਗਾਤਾਰ ਇਹਨਾਂ ਮਸਲਿਆਂ ਤੇ ਜੁੜੇ ਰਵਾਂਗੇ। ਤੁਸੀਂ ਇਸ ਸਾਰੇ ਮਸਲੇ ਦੇ ਉੱਤੇ ਕੀ ਸੋਚਦੇ ਹੋ? ਤੁਸੀਂ ਆਪਣੀ ਪ੍ਰਤੀਕਿਰਿਆ ਜਿਹੜੀ ਆ ਉਹ ਕਮੈਂਟ ਦੇ ਜ਼ਰੀਏ ਜ਼ਰੂਰ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।